ਐਮਸੀ ਚੌਂਕ ਜਲੰਧਰ ਦੇ ਵਿੱਚ ਅੱਜ ਸਾਡੀ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ। ਉਹਨਾਂ ਨੇ ਇਸ ਗੱਲ ਦਾ ਆਸ਼ਵਾਸਨ ਦਿੱਤਾ ਹੈ ਕਿ ਇਸ ਧਰਨੇ ਦੀ ਲੋੜ ਨਹੀਂ ਹੈ, ਤੁਸੀਂ ਜਿਹੜੀਆਂ ਤੁਹਾਡੇ ਮੰਗਾਂ ਨੇ, ਇੱਕ ਤੇ ਜਿਹੜਾ ਸਾਡੇ ਝੂਠਾ ਪਰਚਾ ਪਾਇਆ ਉਹ ਰੱਦ ਹੋਣਾ ਹੈ, ਔਰ ਦੂਸਰਾ ਜਿਹੜਾ ਹੈ ਅੰਕੁਰ ਨਰੂਲਾ, ਉਹ ਤੇ ਜਿਹੜਾ ਬਣਦੀ ਕਾਰਵਾਈ ਕਰਨਗੇ ਤੇ ਉਹਨਾਂ ਨੇ ਇੱਕ ਤਰੀਕ ਤੱਕ ਦਾ ਜਿਹੜਾ ਸਮਾਂ ਮੰਗਿਆ ਅ, ਪਰਚਾ ਰੱਦ ਕਰਨ ਦੇ ਵਿੱਚ, ਔਰ ਦੂਸਰੀ ਜਿਹੜੀ ਕਾਰਵਾਈ ਆਸਾ- ਆਸ਼ਵਾਸਨ ਦਿੱਤਾ ਹੈ। ਸੋ ਇਹ ਜੋ ਆਪਾਂ ਇਕੱਠ ਕਰਨਾ ਸੀਗਾ, ਇਹਨੂੰ ਅਸੀਂ ਰੱਦ ਨਹੀਂ ਕਰ ਰਹੇ, ਪੋਸਟਪੋਨ ਕਰ ਰਹੇ ਹਾਂ ਫॉर ਫਰਦਰ ਡੇਟਸ। ਸੋ ਅਗਰ ਉਸ ਸਮੇਂ ਦੇ ਅੰਦਰ ਅੰਦਰ ਇਹ ਕੰਮ ਨਹੀਂ ਹੁੰਦੇ ਤੇ ਧਰਨਾ ਲੱਗੇਗਾ ਜਲੰਧਰ ਦੇ ਵਿੱਚ, ਔਰ ਅੰਕੁਰ ਨਰੂਲਾ ਜਿਹੜਾ ਪਰਚਾ ਹੈ, ਉਹ ਅਸੀਂ ਪਵਾ ਕੇ ਰਹਾਂਗੇ, ਉਸ ਬੰਦੇ ਨੂੰ ਜਿਹੜਾ ਜੇਲ੍ਹ ਦੇ ਪਿੱਛੇ ਭੇਜ ਕੇ ਰਵਾਂਗੇ। ਇਹ ਲੜਾਈ ਖਤਮ ਨਹੀਂ ਹੋਈ, ਇਹਦਾ ਇੱਕ ਪੜਾਅ ਹੈ ਤੇ ਸਾਰੇ ਸਿੰਘ ਚੜ੍ਹਦੀ ਕਲਾ 'ਚ ਰਹੋ। ਆਪਾਂ ਬਹੁਤ ਛੇਤੀ, ਅਗਰ ਨਹੀਂ ਕੁਝ ਕਰਦੇ, ਆਪਾਂ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਾਰਿਆਂ ਨੂੰ ਜੈ ਵਾਲਮੀਕੀ, ਜੈ ਗੁਰੂ ਗਿਆਨ ਜੀ। ਤੋਂ ਅੱਜ ਲੰਬਾ ਸਮਾਂ ਜਿਹੜੀ ਉਹ ਪ੍ਰਸ਼ਾਸਨ ਨਾਲ ਬੈਠਕ ਹੋਈ ਹੈ, ਸੋ ਉਸ ਵਿੱਚ ਉਹ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਪਹਿਲੀ ਤਰੀਕ ਤੱਕ ਜਿਹੜਾ ਆ ਉਹ ਸਾਰੀਆਂ ਜਥੇਬੰਦੀਆਂ ਨੂੰ, ਸਾਰੀਆਂ ਸੰਗਤਾਂ ਨੂੰ ਅਪੀਲ ਹੈ ਕਿ ਪਹਿਲੀ ਤਰੀਕ ਤੱਕ ਜਿਹੜਾ ਆ ਉਹ ਇਸ ਧਰਨੇ ਨੂੰ ਮੁਲਤਵੀ ਕਰ ਦਿੱਤਾ ਗਿਆ, ਪੋਸਟਪੋਨ ਕਰ ਦਿੱਤਾ ਗਿਆ ਹੈ। ਸੋ ਅਗਲੀ ਜਿਹੜੀ ਕਾਰਵਾਈ ਆ ਉਹ ਪਹਿਲੀ ਤਰੀਕ ਨੂੰ ਆਪ ਸਾਰਿਆਂ ਨੂੰ ਸੂਚਨਾ ਕਰ ਦਿੱਤੀ ਜਾਏਗੀ। ਜ਼ਰੂਰਤ ਪੈਣ ਤੇ ਪੰਜਾਬ ਦੇ ਕੋਨੇ-ਕੋਨੇ ਤੋਂ ਸੰਗਤਾਂ ਬੁਲਾ ਕੇ ਇੱਕ ਵੱਡਾ ਪ੍ਰਦਰਸ਼ਨ ਜਿਹੜਾ ਆ ਉਹ ਕੀਤਾ ਜਾਏਗਾ, ਕਿਉਂਕਿ ਜਿਹੜੇ ਲੋਕ ਪਖੰਡ।